ਅੱਜ ਫ਼ੋਨ 'ਤੇ ਜਦ ਉਸ ਨੇ ਕਿਹਾ ਸੀ ਕਿ ਜੇ ਤੁਹਾਡੀ ਧੀ ਹੁੰਦੀ ਤਾਂ ਤੁਸੀਂ ਉਹਦਾ ਪੱਖ ਨਾ ਪੂਰਦੇ, ਤਾਂ ਪੁਸ਼ਪਾ ਦੇ ਦਿਲ ਦੀ ਧੜਕਣ ਜਿਵੇਂ ਰੁਕ ਗਈ ਹੋਵੇ। ਸਾਰੇ ਅਹਿਸਾਸ ਤੇ ਜਜ਼ਬੇ ਅੰਦਰੇ ਦਮ ਤੋੜ ਗਏ ਹੋਣ। ਭਾਵਨਾਵਾਂ ਦੇ ਆਵੇਗ ਨੇ ਉਹਦੇ ਦਿਲ ਨੂੰ ਦਬੋਚ ਲਿਆ। ਜਿਹਨੂੰ ਉਹ ਧੀਆਂ ਤੋਂ ਵੱਧ ਪਿਆਰ ਕਰਦੀ ਸੀ, ਉਹ ਕਹਿ ਰਹੀ ਸੀ, ਜੇ ਤੁਹਾਡੀ ਧੀ ਹੁੰਦੀ। ਉਸ ਦਾ ਜੀਅ ਕੀਤਾ ਕਿ ਰੱਬ ਤੋਂ ਪੁੱਛੇ, ਮੈਨੂੰ ਇਸ ਧੀ ਦੇ ਸੁੱਖ ਤੋਂ ਵਾਂਝੇ ਕਿਉਂ ਰੱਖਿਆ? ਇਹ ਸ਼ਰਾਪ ਤੇ ਮਿਹਣਾ ਮੈਨੂੰ ਕਿਉਂ ਹੰਢਾਉਣਾ ਪਿਆ? ਮੇਰੇ ਅੰਦਰਲੀ ਮਮਤਾ ਰਿਸ਼ਤਿਆਂ ਦੀ ਮੁਹਤਾਜ ਕਿਉਂ ਹੈ? ਇਸ ਰਿਸ਼ਤੇ ਅੰਦਰਲੀ ਮਮਤਾ ਨੂੰ ਕਿਉਂ ਨਹੀਂ ਦੇਖ ਸਕਦੇ? ਕਿਉਂ ਇਹਨਾਂ ਦੀਆਂ ਅੱਖਾਂ 'ਤੇ ਸਵਾਰਥ ਦੀ ਪੱਟੀ ਬੰਨ੍ਹੀ ਹੋਈ ਹੈ? ਪੁਸ਼ਪਾ ਦੇ ਜ਼ਿਹਨ ਵਿੱਚ ਇੱਕ ਪਲ ਵਿੱਚ ਕਈ ਸਵਾਲ ਉੱਭਰੇ, ਜੋ ਦੂਰ ਕਿਤੇ ਉਸ ਦੇ ਦਿਲ ਦੀ ਤਹਿ ਵਿੱਚ ਲੁਕੇ ਹੋਏ ਸਨ। ਪੁਸ਼ਪਾ ਇਹ ਸੁਣ ਕੇ ਪਥਰਾ ਗਈ, ਫ਼ੋਨ ਦਾ ਰਿਸੀਵਰ ਰੱਖ ਦਿੱਤਾ ਤੇ ਸੋਚਾਂ ਵਿੱਚ ਪੈ ਗਈ। ਇੱਕ-ਇੱਕ ਕਰਕੇ ਸਾਰੇ ਦ੍ਰਿਸ਼ ਉਸ ਦੀਆਂ ਅੱਖਾਂ ਸਾਹਮਣੇ ਘੁੰਮਣ ਲੱਗੇ। ਉਹ ਅਤੀਤ ਵਿੱਚ ਪਹੁੰਚ ਗਈ ਸੀ। ਜਦੋਂ ਪੂਜਾ ਦੀ ਵੱਡੀ ਬੇਟੀ ਹੋਈ, ਉਸ ਦੀ ਵੱਡੀ ਪੋਤਰੀ, ਤਾਂ ਉਹ ਕਿੰਨਾ ਖੁਸ਼ ਹੋਈ ਸੀ। ਲੋਕ ਕਹਿੰਦੇ ਹਨ ਕਿ ਪਹਿਲੀ ਬੇਟੀ ਹੋਵੇ ਤਾਂ ਘਰ ਵਿੱਚ ਲਕਸ਼ਮੀ ਆ ਗਈ, ਪਰ ਉਹਨੂੰ ਲੱਗਦਾ ਸੀ ਕਿ ਲਕਸ਼ਮੀ ਨਹੀਂ ਸਗੋਂ ਇੱਕ ਛੋਟੀ ਜਿਹੀ ਪਰੀ ਉਹਦੇ 'ਤੇ ਖੁਸ਼ ਹੋ ਕੇ ਉਹਨਾਂ ਦੇ ਘਰ ਆ ਗਈ ਹੋਵੇ। ਸਾਰਾ ਦਿਨ ਉਹ ਕੰਮ ਕਰਦੀ ਨਾ ਥੱਕਦੀ, ਪਰਿਵਾਰ ਵਿੱਚ ਨਵੇਂ ਜੀਅ ਦੀ ਉਸ ਨੂੰ ਬੜੀ ਸੁਖਦਾਈ ਲੱਗਦੀ। ਉਹ ਸਾਰਾ ਦਿਨ ਮਾਂ-ਬੇਟੀ ਦੀ ਸੇਵਾ ਕਰਦੀ ਨਾ ਥੱਕਦੀ। ਸਵਾ ਮਹੀਨਾ ਪੂਰਾ ਹੁੰਦਿਆਂ ਹੀ ਉਹਦੀ ਕੁੜਮਣੀ ਆ ਗਈ, ਜੋ ਉਸੇ ਸ਼ਹਿਰ ਹੀ ਰਹਿੰਦੇ ਸਨ। ਉਸ ਨੇ ਕਿਹਾ ਕਿ ਭੈਣ ਜੀ, ਹੁਣ ਪੂਜਾ ਨੂੰ ਭੇਜ ਦਿਓ, ਫਿਰ ਤੁਰ ਆਵੇਗੀ, ਹਫ਼ਤਾ ਕੁ ਅਸੀਂ ਵੀ ਚਾਅ ਪੂਰਾ ਕਰ ਲਈਏ। ਰਜੀਵ ਪੂਜਾ ਨੂੰ ਪੇਕੀਂ ਛੱਡ ਆਇਆ। ਪੁਸ਼ਪਾ ਨੂੰ ਹੁਣ ਘਰ ਬੜਾ ਸੁੰਨਾ-ਸੁੰਨਾ ਲੱਗਦਾ। ਹਫ਼ਤੇ ਕੁ ਬਾਅਦ ਉਹਨੇ ਆਪਣੀ ਕੁੜਮਣੀ ਨੂੰ ਫ਼ੋਨ ਲਾਇਆ, ਭੈਣ ਜੀ, ਪੂਜਾ ਨੂੰ ਹੁਣ ਘਰ ਭੇਜ ਦਿਓ। ਕਈ ਦਿਨ ਹੋ ਗਏ ਹੁਣ ਪੂਜਾ ਗਈ ਨੂੰ, ਸਾਡੇ ਘਰ ਦੀ ਰੌਣਕ ਖ਼ਤਮ ਹੋ ਗਈ ਹੈ। ਘਰ ਤਾਂ ਸਾਨੂੰ ਸੁੰਨਾ-ਸੁੰਨਾ ਲੱਗਦਾ ਹੈ। ਅੱਗੋਂ ਕੁੜਮਣੀ ਬੋਲੀ, ਸਾਡਾ ਤਾਂ ਹਜੇ ਜੀਅ ਵੀ ਨਹੀਂ ਭਰਿਆ। ਕੋਈ ਨਾ ਭੈਣ ਜੀ, ਤੁਹਾਡੇ ਹੀ ਬੱਚੇ ਨੇ, ਤੁਹਾਡੇ ਕੋਲ ਹੀ ਰਹਿਣਾ। ਬੜੇ ਪਿਆਰ ਨਾਲ ਹੱਸਦਿਆਂ-ਹੱਸਦਿਆਂ ਉਸ ਨੇ ਗੱਲ ਨੂੰ ਟਾਲ ਦਿੱਤਾ। ਕੁਝ ਸਮਾਂ ਪਾ ਕੇ ਪੁਸ਼ਪਾ ਨੂੰਹ ਨੂੰ ਲੈਣ ਗਈ। ਪੂਜਾ ਆਈ ਨਾ। ਇੰਜ ਹੀ ਤਿੰਨ-ਚਾਰ ਮਹੀਨੇ ਬੀਤ ਗਏ। ਬੇਟਾ ਵੀ ਵਿਹਲਾ ਹੋ ਕੇ ਆਪਣੀ ਪਤਨੀ ਅਤੇ ਬੇਟੀ ਨੂੰ ਮਿਲਣ ਚਲਾ ਜਾਂਦਾ।
ਪਰ ਮਨ ਹੀ ਮਨ ਉਹ ਮਾਂ-ਬਾਪ ਦੀ ਮਜਬੂਰੀ ਨੂੰ ਮਹਿਸੂਸ ਕਰਦਾ ਅਤੇ ਆਪਣੀ ਪਤਨੀ ਨੂੰ ਸਹੁਰੇ ਘਰ ਆਉਣ ਲਈ ਆਖਦਾ। ਪਰ ਸ਼ਾਇਦ ਸਹੁਰੇ ਘਰ ਦਾ ਨੰਬਰ ਉਸ ਦੀ ਲਿਸਟ ਵਿੱਚ ਨਹੀਂ ਸੀ। ਪੁੱਤ ਜਦੋਂ ਵੀ ਆਪਣੀ ਸੱਸ ਨੂੰ ਕਹਿੰਦਾ, ਹੁਣ ਬੜਾ ਚਿਰ ਹੋ ਗਿਆ ਪੂਜਾ ਨੂੰ ਇੱਥੇ ਰਹਿੰਦੀ ਨੂੰ, ਹੁਣ ਇਸ ਨੂੰ ਮੇਰੇ ਨਾਲ ਭੇਜ ਦਿਓ, ਤਾਂ ਉਹ ਹੱਸ ਕੇ ਕਹਿੰਦੀ, ਪੂਜਾ ਦੀ ਮਰਜ਼ੀ ਏ, ਜਾਣਾ ਤਾਂ ਚਲੀ ਜਾਏ, ਮੈਂ ਤਾਂ ਰੋਕਦੀ ਨਹੀਂ ਇਹਨੂੰ, ਇਹਦੀ ਮਰਜ਼ੀ ਏ। ਤੇ ਪੂਜਾ ਫਿਰ ਉਹੀ ਬਹਾਨੇ ਤੇ ਟਾਲ-ਮਟੋਲ ਕਰਦੀ ਰਹਿੰਦੀ। ਪੁਸ਼ਪਾ ਸੋਚਦੀ ਕਿ ਜੇ ਮਾਂ ਆਪਣੀ ਧੀ ਨੂੰ ਸਮਝਾਉਂਦੀ ਹੋਵੇ ਕਿ ਧੀਏ ਹੁਣ ਬਹੁਤ ਦਿਨ ਹੋ ਗਏ ਨੇ, ਆਪਣੇ ਘਰ ਜਾ, ਤਾਂ ਧੀ ਕਿਉਂ ਨਹੀਂ ਮੰਨੇਗੀ ਉਸ ਦੀ ਗੱਲ। ਇਹ ਤਾਂ ਵਿਖਾਵਾ ਸੀ ਸਾਡੇ ਲਈ, ਵਿੱਚੋਂ ਤਾਂ ਮਾਂ-ਧੀ ਦੀ ਗੱਲ ਇੱਕੋ ਹੈ। ਪੂਜਾ ਦੀ ਵੀ ਇਹੋ ਕੋਸ਼ਿਸ਼ ਰਹਿੰਦੀ ਕਿ ਰਜੀਵ ਜ਼ਿਆਦਾ ਸਮਾਂ ਉਹਦੇ ਕੋਲ ਹੀ ਗੁਜ਼ਾਰੇ। ਰਜੀਵ ਵੀ ਸ਼ਨੀਵਾਰ ਐਤਵਾਰ ਨੂੰ ਆਪਣੇ ਸਹੁਰੇ ਚਲਾ ਜਾਂਦਾ। ਘਰ ਦਾ ਮਾਹੌਲ ਬਹੁਤ ਤਣਾਅ ਪੂਰਨ ਹੋ ਗਿਆ ਸੀ ਅਤੇ ਇੱਕ ਦਿਨ ਰਜੀਵ ਅਤੇ ਪੂਜਾ ਨੇ ਫੈਸਲਾ ਕਰ ਲਿਆ ਕਿ ਉਹ ਮੁੰਬਈ ਚਲੇ ਗਏ ਅਤੇ ਉੱਥੇ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ। ਪੁਸ਼ਪਾ ਦੇ ਮਨ ਵਿੱਚ ਹਰ ਵੇਲੇ ਇੱਕ ਕਸਕ ਰਹਿੰਦੀ। ਉਹ ਬਹੁਤ ਉਦਾਸ ਹੋ ਜਾਂਦੀ। ਸੋਚਦੀ, ਅਸੀਂ ਕਿਵੇਂ ਬੇਟੇ ਨੂੰ ਪਾਲਿਆ, ਸੋਚਿਆ ਸੀ ਕਿ ਬਹੂ ਆਵੇਗੀ, ਬੱਚੇ ਹੋਣਗੇ, ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਪਰ ਹੁਣ ਤਾਂ ਜਾਪਦਾ ਸੀ ਕਿ ਕਿਸੇ ਨੂੰ ਉਹਦੀਆਂ ਖੁਸ਼ੀਆਂ ਨਾਲ ਕੋਈ ਸਰੋਕਾਰ ਨਹੀਂ ਸੀ। ਦਿਨ ਬੀਤਦੇ ਗਏ, ਰੁੱਤਾਂ ਬਦਲ ਗਈਆਂ, ਹਾਲਾਤ ਵੀ ਬਦਲ ਗਏ। ਰਜੀਵ ਤੇ ਪੂਜਾ ਮੁੰਬਈ ਤੋਂ ਮਿਲਣ ਆਉਂਦੇ। ਪੁਸ਼ਪਾ ਪੂਜਾ ਨੂੰ ਆਪਣੇ ਪੁੱਤਾਂ ਤੋਂ ਵੀ ਵੱਧ ਪਿਆਰ ਕਰਦੀ। ਉਹਨੂੰ ਚੰਗੇ-ਚੰਗੇ ਖਾਣੇ ਬਣਾ ਕੇ ਖਵਾਉਂਦੀ, ਕਦੀ ਵੀ ਉਸ ਨੂੰ ਕੰਮ ਨਾ ਕਰਨ ਦਿੰਦੀ। ਉਹਦੇ ਲਈ ਬਹੁਤ ਸਾਰੇ ਤੋਹਫ਼ੇ ਖਰੀਦਦੀ। ਉਹਨੂੰ ਲੱਗਦਾ ਜਿਵੇਂ ਉਹ ਪਿਆਰ ਨਾਲ ਪੂਜਾ ਦਾ ਮਨ ਜਿੱਤ ਲਵੇਗੀ ਤੇ ਉਹਦੀ ਬੇਟੀ ਦੀ ਘਾਟ ਪੂਰੀ ਹੋ ਜਾਵੇਗੀ। ਉਹਦਾ ਮਨ ਹਮੇਸ਼ਾ ਹੀ ਬੇਟੀ ਲਈ ਤਰਸਦਾ ਰਿਹਾ ਸੀ। ਪਰ ਪੂਜਾ ਬਹੁਤ ਸਮਾਂ ਪੇਕਿਆਂ ਦੇ ਹੀ ਰਹਿ ਕੇ ਖੁਸ਼ ਰਹਿੰਦੀ ਸੀ। ਉਹ ਹਜੇ ਤੱਕ ਵੀ ਪੇਕਿਆਂ ਦੇ ਘਰ ਨਾਲ ਪੂਰੀ ਤਰ੍ਹਾਂ ਜੁੜੀ ਹੋਈ ਸੀ। ਸਹੁਰੇ ਘਰ ਦੀ ਜ਼ਿੰਮੇਵਾਰੀ ਨੂੰ ਉਸ ਨੇ ਕਬੂਲਿਆ ਨਹੀਂ ਸੀ। ਪੁਸ਼ਪਾ ਨੇ ਹੁਣ ਹਾਲਾਤ ਨਾਲ ਸਮਝੌਤਾ ਕਰ ਲਿਆ ਸੀ। ਪੂਜਾ ਪ੍ਰਾਹੁਣਿਆਂ ਵਾਂਗ ਦੋ ਦਿਨ ਮਿਲਣ ਆਉਂਦੀ ਤਾਂ ਉਹ ਸ਼ੁਕਰ ਕਰਦੀ। ਉਹ ਡਰਦੀ ਕਿ ਕੁਝ ਕਹਿਣ ਨਾਲ ਦਿਲ ਵਿੱਚ ਵਿੱਥ ਨਾ ਪੈ ਜਾਵੇ। ਬੇਟਾ ਦੋ ਰਿਸ਼ਤਿਆਂ ਵਿਚਕਾਰ ਮਜਬੂਰ ਹੋ ਗਿਆ ਸੀ। ਉਹ ਸੋਚਦੀ, ਅਸੀਂ ਵੱਡੇ ਹਾਂ, ਸਾਨੂੰ ਹੀ ਸਮਝੌਤਾ ਕਰਨਾ ਚਾਹੀਦਾ ਹੈ। ਸ਼ਾਇਦ ਇਹੀ ਸਮੇਂ ਦੀ ਮੰਗ ਸੀ ਜਾਂ ਸ਼ਾਇਦ ਇਹੀ ਉਸ ਦੀ ਬੱਚੀ ਦੇ ਸੰਸਕਾਰ ਹੋਣਗੇ। ਬੱਚੀ ਸਮਝ ਕੇ ਹੀ ਉਹ ਮਾਵਾਂ ਵਾਂਗ ਉਸ ਦੀਆਂ ਸਾਰੀਆਂ ਗਲਤੀਆਂ ਨਜ਼ਰ-ਅੰਦਾਜ਼ ਕਰ ਦਿੰਦੀ।
ਸਾਲ ਬੀਤ ਗਏ, ਫਿਰ ਉਸ ਦੇ ਬੇਟੇ ਦੀ ਚਿੱਠੀ ਆਈ ਕਿ ਪੂਜਾ ਫਿਰ ਮਾਂ ਬਣਨ ਵਾਲੀ ਹੈ। ਪੁਸ਼ਪਾ ਦੇ ਮਨ ਵਿੱਚ ਆਸ ਦੀ ਕਿਰਨ ਜਾਗੀ, ਨਿੱਕੇ ਜਿਹੇ ਪਰਿਵਾਰ ਵਿੱਚ ਵਾਧਾ ਹੋਵੇਗਾ। ਪੂਜਾ ਫਿਰ ਬੱਚੇ ਨੂੰ ਜਨਮ ਦੇਣ ਲਈ ਪੰਜਾਬ ਆਵੇਗੀ। ਫਿਰ ਘਰ ਵਿੱਚ ਰੌਣਕ ਆਏਗੀ, ਕਿਉਂਕਿ ਪੂਜਾ ਦੀ ਮੰਮੀ ਇਸ ਦੌਰਾਨ ਆਸਟ੍ਰੇਲੀਆ ਚਲੀ ਗਈ ਸੀ। ਪਰ ਫਿਰ ਇੱਕ ਦਿਨ ਪੂਜਾ ਦਾ ਖ਼ਤ ਆਇਆ, ਉਹ ਸਾਡੇ ਕੋਲ ਨਹੀਂ ਆ ਸਕਦੀ, ਬੇਟੀ ਦੀ ਪੜ੍ਹਾਈ ਖ਼ਰਾਬ ਹੋ ਜਾਵੇਗੀ। ਕੁਝ ਡਾਕਟਰਾਂ ਨੇ ਵੀ ਸਫ਼ਰ ਕਰਨ ਤੋਂ ਮਨ੍ਹਾ ਕਰਦੇ ਹਨ। ਉਸ ਨੇ ਲਿਖਿਆ, ਮੈਂ ਮੰਮੀ ਨੂੰ ਕਹਿ ਦਿੱਤਾ ਹੈ, ਉਹ ਆਸਟ੍ਰੇਲੀਆ ਤੋਂ ਆ ਰਹੇ ਹਨ। ਬੱਚੇ ਦੇ ਜਨਮ ਸਮੇਂ ਉਹ ਮੇਰੇ ਕੋਲ ਹੋਣਗੇ। ਮੰਮੀ ਜੀ, ਤੁਸੀਂ ਕੋਈ ਫ਼ਿਕਰ ਨਹੀਂ ਕਰਨਾ, ਅਸੀਂ ਆਪੇ ਸਭ ਕੁਝ ਸੰਭਾਲ ਲਵਾਂਗੇ। ਤੁਹਾਡਾ ਪਿਤਾ ਜੀ ਨੂੰ ਇਕੱਲਿਆਂ ਛੱਡ ਕੇ ਆਉਣਾ ਮੁਸ਼ਕਿਲ ਹੈ। ਫਿਰ ਪੁਸ਼ਪਾ ਨੇ ਸੋਚਿਆ ਕਿ ਜਿਸ ਤਰ੍ਹਾਂ ਉਹ ਖੁਸ਼ ਹੋਣ, ਉਸੇ ਤਰ੍ਹਾਂ ਹੀ ਠੀਕ ਹੈ। ਘਰ ਬੰਦ ਕਰਕੇ ਉਹਦਾ ਜਾਣਾ ਔਖਾ ਸੀ। ਪੂਜਾ ਦੀ ਮਾਂ ਵੀ ਆਸਟ੍ਰੇਲੀਆ ਤੋਂ ਪੰਜਾਬ ਆ ਗਈ ਸੀ ਅਤੇ ਪੁਸ਼ਪਾ ਨੂੰ ਰੋਜ਼ ਹੀ ਮੁੰਬਈ ਜਾਣ ਨੂੰ ਕਹਿਣ ਲੱਗੀ। ਇੱਕ ਦਿਨ ਪੁਸ਼ਪਾ ਕੋਲ ਆਈ ਅਤੇ ਕਹਿਣ ਲੱਗੀ, ਤੁਸੀਂ ਮੁੰਬਈ ਚਲੇ ਜਾਓ, ਪੂਜਾ ਇਕੱਲੀ ਹੈ, ਕਿਸੇ ਔਰਤ ਦਾ ਹੋਣਾ ਜ਼ਰੂਰੀ ਹੈ। ਮੈਂ ਤਾਂ ਜਾ ਨਹੀਂ ਸਕਦੀ, ਕੀ ਕਰਾਂ, ਮੇਰਾ ਤਾਂ ਲੱਕ ਹੀ ਬੜਾ ਦੁਖਦਾ ਹੈ। ਜੇ ਚਲੀ ਵੀ ਗਈ ਤਾਂ ਕੰਮ ਤਾਂ ਕੋਈ ਕਰ ਨਹੀਂ ਸਕਾਂਗੀ, ਮੈਂ ਤਾਂ ਬੇਵੱਸ ਹਾਂ। ਪੁਸ਼ਪਾ ਨੇ ਵੀ ਆਪਣੀ ਮਜਬੂਰੀ ਦੱਸੀ ਕਿ ਮੈਂ ਆਪਣੇ ਪਤੀ ਨੂੰ ਇਕੱਲਿਆਂ ਛੱਡ ਕੇ ਨਹੀਂ ਜਾ ਸਕਦੀ, ਕੋਈ ਰੋਟੀ ਪਕਾਉਣ ਵਾਲਾ ਵੀ ਨਹੀਂ ਹੈ। ਜੇ ਉਹ ਮੇਰੇ ਕੋਲ ਆ ਜਾਂਦੀ ਤਾਂ ਮੈਂ ਦੇਖ-ਰੇਖ ਕਰ ਸਕਦੀ ਸਾਂ। ਉਹ ਇਹ ਕਹਿ ਕੇ ਚਲੀ ਗਈ ਕਿ ਮੈਂ ਦੇਖਦੀ ਹਾਂ, ਮੈਂ ਆਈ ਤਾਂ ਦੂਰੋਂ ਬੇਟੀ ਕਰਕੇ ਹੀ ਹਾਂ। ਆਖਰਕਾਰ ਉਹ ਦਿਨ ਵੀ ਆ ਗਿਆ ਜਿਸ ਦਿਨ ਦਾ ਇੰਤਜ਼ਾਰ ਸੀ। ਰਜੀਵ ਦੇ ਘਰ ਬੇਟਾ ਹੋਇਆ ਸੀ। ਖ਼ਬਰ ਮਿਲਦਿਆਂ ਹੀ ਉਸ ਦੇ ਪੈਰ ਜ਼ਮੀਨ ਤੋਂ ਗਿੱਠ-ਗਿੱਠ ਉੱਚੇ ਹੋ ਗਏ। ਪੁਸ਼ਪਾ ਨੇ ਰੱਬ ਦਾ ਸ਼ੁਕਰ ਕੀਤਾ ਤੇ ਸਭ ਕੁਝ ਠੀਕ ਹੋ ਗਿਆ। ਜੱਚਾ-ਬੱਚਾ ਸਹੀ ਸਲਾਮਤ ਸਨ। ਉਹ ਦੂਰ ਬੈਠੀ ਰੱਬ ਅੱਗੇ ਅਰਦਾਸਾਂ ਹੀ ਕਰ ਰਹੀ ਸੀ ਕਿ ਬੱਚਿਆਂ ਦੀ ਖੈਰ-ਸੁੱਖ ਹੀ ਮੰਗ ਸਕਦੀ ਸੀ। ਪਰ ਕੁੜਮਣੀ ਮੁੰਬਈ ਨਾ ਗਈ। ਰਜੀਵ ਦਾ ਫ਼ੋਨ ਆਇਆ ਕਿ ਮੰਮੀ, ਤੁਸੀਂ ਫ਼ੌਰਨ ਆ ਜਾਵੋ, ਅਸੀਂ ਬੜੇ ਤੰਗ ਹਾਂ। ਘਰ ਵਿੱਚ ਕੋਈ ਵੀ ਕੰਮ ਕਰਨ ਵਾਲਾ ਨਹੀਂ ਹੈ ਤੇ ਨਾ ਹੀ ਕੋਈ ਬੱਚਾ ਸੰਭਾਲਣ ਵਾਲਾ ਹੈ। ਅਸੀਂ ਬਹੁਤ ਔਖੇ ਹਾਂ, ਤੁਸੀਂ ਜਲਦੀ ਆ ਜਾਵੋ। ਪੁਸ਼ਪਾ ਦੀ ਰਾਤ ਸੋਚਾਂ ਵਿੱਚ ਲੰਘੀ। ਉਸ ਨੇ ਪਤੀ ਨੂੰ ਕਿਹਾ, ਤੁਸੀਂ ਟਿਕਟ ਦਾ ਬੰਦੋਬਸਤ ਕਰੋ, ਆਪਾਂ ਮੁੰਬਈ ਜਾਣਾ ਹੈ। ਬੱਚਿਆਂ ਦੀ ਤਕਲੀਫ਼ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਸਕਦੀ। ਅਸੀਂ ਦੋਵੇਂ ਜਣੇ ਮੁੰਬਈ ਪਹੁੰਚ ਗਏ। ਜਦੋਂ ਬੱਚਾ ਦੇਖਿਆ ਤਾਂ ਇਹਨਾਂ ਦੀਆਂ ਸਾਰੀਆਂ ਥਕਾਵਟਾਂ ਦੂਰ ਹੋ ਗਈਆਂ।
ਉਹ ਉਹਨਾਂ ਦੀ ਸੇਵਾ ਵਿੱਚ ਜੁਟ ਗਈ। ਸਵਾ ਮਹੀਨੇ ਦਾ ਬੱਚਾ ਕਰਕੇ ਜਦੋਂ ਵਾਪਸ ਘਰ ਆਈ ਤਾਂ ਉਸ ਦੀ ਕੁੜਮਣੀ ਦਾ ਫ਼ੋਨ ਆਇਆ, "ਭੈਣ ਜੀ, ਬਹੁਤ ਮਿਹਰਬਾਨੀ ਤੁਹਾਡੀ। ਪੂਜਾ ਕਹਿੰਦੀ ਸੀ ਮੰਮੀ ਨੇ ਮੇਰੀ ਬਹੁਤ ਸੇਵਾ ਕੀਤੀ, ਉਸ ਨੂੰ ਬਹੁਤ ਕੰਮ ਕਰਨਾ ਪਿਆ। ਭੈਣ ਜੀ, ਤੁਸੀਂ ਜਵਾਨ ਹੋ ਕੇ ਕੰਮ ਕਰ ਸਕਦੇ ਹੋ, ਮੈਂ ਤਾਂ ਫਿਰ ਠੀਕ ਨਹੀਂ ਰਹਿੰਦੀ। ਇਸ ਕਰਕੇ ਨਹੀਂ ਜਾ ਸਕੀ।" ਪੁਸ਼ਪਾ ਦੀ ਸਹੇਲੀ ਪੋਤੇ ਹੋਣ ਦੀ ਵਧਾਈ ਦੇਣ ਆਈ। ਉਸ ਦੇ ਕੋਲ ਬੈਠੀ ਸੀ, ਇਹ ਸੁਣ ਕੇ ਖਿੜ-ਖਿੜ ਕੇ ਹੱਸ ਪਈ ਕਿ ਤੇਰੀ ਕੁੜਮਣੀ ਤਾਂ ਲੋਹੜੀ ਦੇ ਫੰਕਸ਼ਨ ਵਿੱਚ ਕਲੱਬ ਵਿੱਚ ਕੁੜੀਆਂ ਵਾਂਗ ਨੱਚ ਰਹੀ ਸੀ। ਕੌਣ ਕਹੇਗਾ ਕਿ ਉਹ ਬਿਮਾਰ ਹੈ? ਪੁਸ਼ਪਾ ਕੰਮ ਕਰਨ ਨੂੰ ਤੂੰ, ਔਖੇ ਵੇਲੇ ਤੂੰ ਮਦਦ ਕਰੇਂ ਅਤੇ ਖੁਸ਼ੀਆਂ ਸਾਂਝੀਆਂ ਕਰਨ ਲਈ ਮਾਂ। ਤੂੰ ਕਿਹੋ ਜਿਹੀ ਸੱਸ ਹੈਂ ਕਿ ਤੇਰਾ ਨੂੰਹ 'ਤੇ ਭੋਰਾ ਵੀ ਰੋਅਬ ਨਹੀਂ। ਇਹ ਯਾਦ ਆਉਂਦਿਆਂ ਹੀ ਪੁਸ਼ਪਾ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੈਨੂੰ ਕਿਵੇਂ ਵਰਤਿਆ ਜਾਂਦਾ ਹੈ, ਜਦੋਂ ਵੀ ਮੇਰੀ ਲੋੜ ਪਈ ਵਰਤ ਲਿਆ ਜਾਂਦਾ। ਜਿਹੜੀ ਮਾਂ ਮੁੰਬਈ ਨਹੀਂ ਗਈ, ਉਦੋਂ ਪੂਜਾ ਨਾਲ ਗੁੱਸੇ ਸੀ। ਕਹਿੰਦੀ ਸੀ, ਮੰਮੀ ਤੁਸੀਂ ਤਾਂ ਆਉਣਾ ਵੀ ਨਹੀਂ ਸੀ, ਫਿਰ ਵੀ ਪਹੁੰਚ ਗਏ ਹੋ। ਪਰ ਮੇਰੀ ਮਾਂ ਨੂੰ ਤਾਂ ਪੰਜਾਬ ਬੈਠੀ ਨੂੰ ਵੀ ਮੇਰਾ ਕੋਈ ਫ਼ਿਕਰ ਨਹੀਂ ਹੈ। ਹੁਣ ਬੇਟੇ ਦੇ ਜਨਮ ਪਿੱਛੋਂ ਠੀਕ ਹੋ ਕੇ ਮਾਂ ਨੂੰ ਮਿਲਣ ਆਈ ਤਾਂ ਸਿੱਧੀ ਸਟੇਸ਼ਨ ਤੋਂ ਮਾਂ ਦੇ ਘਰ ਪਹੁੰਚ ਗਈ ਸੀ। ਪੁਸ਼ਪਾ ਦੀ ਉਸ ਨੇ ਰਤਾ ਵੀ ਪਰਵਾਹ ਨਹੀਂ ਕੀਤੀ ਸੀ ਕਿ ਉਸ ਉੱਤੇ ਕੀ ਬੀਤਦੀ ਹੋਵੇਗੀ। ਪੁਸ਼ਪਾ ਦੇ ਹਿੱਸੇ ਵਿੱਚ ਉਹੀ ਇਕੱਲਾਪਣ। ਉਹ ਸੋਚਦੀ ਕਿ ਮਾਂ ਤਾਂ ਮਾਂ ਹੈ, ਉਹਨੂੰ ਆਪਣੀ ਮਾਂ ਹੀ ਚੰਗੀ ਲੱਗਦੀ ਹੈ। ਮੈਂ ਜਿੰਨਾ ਮਰਜ਼ੀ ਪਿਆਰ ਕਰ ਲਵਾਂ, ਮੈਂ ਤਾਂ ਉਹਦੀਆਂ ਨਜ਼ਰਾਂ ਵਿੱਚ ਕੁਝ ਵੀ ਨਹੀਂ। ਮੇਰਾ ਕੀ ਰਿਸ਼ਤਾ ਹੈ? ਅੱਜ ਪੂਜਾ ਦਾ ਫ਼ੋਨ ਆਇਆ ਸੀ ਅਤੇ ਕਿਹਾ ਸੀ ਕਿ ਤੁਹਾਡੇ ਬੇਟੇ ਨੇ ਫਿਰ ਸ਼ਰਾਬ ਪੀ ਲਈ ਹੈ ਅਤੇ ਅਸੀਂ ਲੜ ਪਏ ਹਾਂ। ਉਹ ਰਾਜੀਵ ਨੂੰ ਉੱਚੀ-ਉੱਚੀ ਗਾਲ੍ਹਾਂ ਕੱਢ ਰਹੀ ਸੀ, ਬੁਰਾ-ਭਲਾ ਬੋਲ ਰਹੀ ਸੀ। ਮਾਂ ਦਾ ਦਿਲ ਤਾਂ ਦੁਖਿਆ, ਪਰ ਉਹ ਸਾਰੀਆਂ ਗਾਲ੍ਹਾਂ ਸੁਣਾਈ ਦੇ ਰਹੀਆਂ ਸਨ। ਇੰਨਾ ਹੀ ਕਹਿ ਦਿੱਤਾ ਕਿ ਬੇਟੀ, ਜੇ ਤੂੰ ਉਸ ਨਾਲ ਲੜੇਂਗੀ ਤਾਂ ਉਹ ਹੋਰ ਸ਼ਰਾਬ ਪੀਵੇਗਾ। ਧੀਏ, ਪਤੀ ਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ ਚਾਹੀਦਾ ਹੈ। ਫਿਰ ਉਸ ਦੇ ਕੰਨਾਂ ਵਿੱਚ ਪੂਜਾ ਦੇ ਸ਼ਬਦ ਗੂੰਜੇ, ਜੇ ਤੁਹਾਡੀ ਧੀ ਹੁੰਦੀ, ਤੁਸੀਂ ਉਹਦਾ ਪੱਖ ਨਾ ਪੂਰਦੇ? ਬਿੰਨ ਧੁਰ ਅੰਦਰ ਤੱਕ ਟੁੱਟ ਗਈ ਸੀ। ਉਸ ਨੂੰ ਜਾਪਦਾ ਸੀ ਕਿ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮਯਾਬ ਹੋ ਰਹੀਆਂ ਹਨ। ਜਿਹਨੂੰ ਉਹ ਬੇਟੀ ਸਮਝਦੀ ਰਹੀ, ਉਹ ਇੱਕ ਮਿੰਟ ਵਿੱਚ ਕਹਿ ਰਹੀ ਸੀ ਕਿ ਜੇ ਤੁਹਾਡੀ ਬੇਟੀ ਹੁੰਦੀ। ਪੁਸ਼ਪਾ ਹਾਰ ਗਈ ਸੀ। ਉਹਨੂੰ ਲੱਗ ਰਿਹਾ ਸੀ ਕਿ ਖੂਨ ਦਾ ਰਿਸ਼ਤਾ ਤਾਂ ਖੂਨ ਹੀ ਹੁੰਦਾ ਹੈ। ਅੱਜ ਪੂਜਾ ਦੀ ਸੋਚ ਨੇ ਉਸ ਨੂੰ ਬੇਗਾਨਾ ਕਰ ਦਿੱਤਾ। ਫਿਰ ਵੀ ਪੁਸ਼ਪਾ ਨੇ ਲੰਮਾ ਹੋਕਾ ਲਿਆ ਤੇ ਸਿਆਣਿਆਂ ਸੱਚ ਹੀ ਕਿਹਾ ਹੈ ਕਿ ਬੇਟੀ ਤਾਂ ਬੇਟੀ ਹੁੰਦੀ ਹੈ ਤੇ ਨੂੰਹ ਨੂੰਹ ਹੁੰਦੀ ਹੈ। ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ।